ਮਸ਼ੀਨ ਧਰਦੇ ਹਾਂ, ਫਿਰ ਉਹ ਕਰਦੀ। ਮੈਂ ਝੋਲਾ ਜਿਹਾ ਸਿਉਣਾ ਇੱਕ ਤਾਂ ਅਤੇ ਇੱਕ ਉਹ ਹੋਰ ਰਹਿੰਦਾ ਕੰਮ ਜਿਹਾ ਕਰਨ ਵਾਲਾ, ਉਹ ਵੀ ਕਰਦੀ ਹਾਂ, ਘਿਓ ਪਾਉਂਦੇ ਹਾਂ। ਹਾਂਜੀ, ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਅੱਜ ਹੋ ਗਿਆ ਜੀ ਸੰਡੇ, ਸਵੇਰ ਦਾ ਟਾਈਮ ਹੈ, ਸਾਢੇ ਕੁ ਅੱਠ ਹੋ ਗਏ ਹੋਣੇ ਮੈਨੂੰ ਲੱਗਦਾ। ਅਤੇ ਆਪਾਂ ਰੋਟੀ ਖਾ ਲਈ ਹੈ ਜੀ। ਭਾਂਡੇ ਹਾਲੇ ਮੇਰੇ ਰਹਿੰਦੇ ਆ ਧੋਣ ਵਾਲੇ, ਕੱਪੜੇ ਧੋ ਲਏ ਆ, ਰੋਟੀ ਖਾ ਲਈ ਹੈ ਅਤੇ ਸਹਿਜ ਗੁਰਦੁਆਰੇ ਜਾਇਆ, ਮੈਂ ਵੀ ਵਾਲ ਧੋ ਲਏ ਆ। ਕੱਲ੍ਹ ਆਪਾਂ ਸਾਰੇ ਪੋਚਾ ਲਾਇਆ ਸੀਗਾ ਜੀ, ਹਨੇਰੀ ਤੁਹਾਨੂੰ ਦੱਸਿਆ ਹੀ ਕੱਲ੍ਹ ਬਹੁਤ ਆਈ, ਬਹੁਤ ਬੁਰਾ ਹਾਲ ਸੀ। ਅਤੇ ਅੱਜ ਆਪਾਂ ਪੋਚਾ ਹਾਲੇ ਕਿਤੇ ਨਹੀਂ ਲਾਇਆ, ਬੋਕਰ ਮਾਰਤੀ, ਝਾੜ ਪੂੰਝ ਕਰਤੀ, ਅੱਜ ਪੋਚਾ ਨਹੀਂ ਲੱਗਦਾ ਗਾ। ਢੂਹੀ 'ਚ ਬਹੁਤ ਦਰਦ ਹੋਈ ਜਾਂਦਾ, ਕੱਲ੍ਹ ਬਹੁਤ ਕੰਮ ਕਰਿਆ। ਅਤੇ ਇੱਕ ਬਾਂਹ ਦੁਖੀ ਜਾਂਦੀ ਇਹਨੂੰ ਪਤਾ ਨਹੀਂ ਕੀ ਹੋ ਗਿਆ, ਚੱਕੀ ਨਹੀਂ ਜਾਂਦੀ ਇਸ ਥਾਂ ਤੋਂ, ਮੋਢੇ 'ਚ ਦਰਦ ਹੋਈ ਜਾਂਦਾ। ਅਤੇ ਮੇਰਾ ਧਰਿਆ ਵਾ ਘਿਓ ਦਿੱਤਾ। ਇਸ ਤਰ੍ਹਾਂ ਜੀ। ਅਤੇ ਬਸ ਭਾਂਡੇ ਧੋ ਕੇ ਅਤੇ ਫਿਰ ਸਹਿਜ ਦਾ ਸਿਰ ਵਾਹੁੰਦੀ ਹਾਂ ਅਤੇ ਫਿਰ ਨਾਲੇ ਆਪਦਾ ਵਾਹੁੰਦੀ ਹਾਂ, ਫਿਰ ਇੱਕ ਦੋ ਕੰਮ ਹੋਰ ਕਰਨੇ। ਅਤੇ ਬਾਕੀ ਵਧੀਆ ਜੀ, ਹੈ ਨਾ। ਹੋਰ ਸੁਣਾਓ ਕੀ ਹਾਲ ਚਾਲ ਆ? ਅਤੇ ਮਿਲਦੇ ਆਪਾਂ ਤੁਹਾਨੂੰ ਥੋੜ੍ਹੇ ਚਿਰ 'ਚ। ਮੇਰੇ ਸਿਰ ਦਾ ਬਹੁਤ ਬੁਰਾ, ਮੈਨੂੰ ਗਰਮੀ ਬਹੁਤ ਲੱਗੀ ਜਾਂਦੀ। ਮੈਂ ਨਾ ਗੈਸ ਥੱਲੇ ਰੱਖ ਲੈਂਦੀ ਜਦੋਂ, ਅਤੇ ਫਿਰ ਮੈਂ ਪੱਖਾ ਨਹੀਂ ਛੱਡਦੀ। ਤਾਂ ਰਸੋਈ 'ਚ ਪੱਖਾ ਲੱਗਿਆ ਵਾ ਸੀ ਜੀ ਇਸ ਤਰ੍ਹਾਂ, ਅਤੇ ਪਰ ਪਤਾ ਕੀ ਹੈ, ਜੇ ਮੈਂ ਪੱਖਾ ਛੱਡ ਲਾਂ ਫਿਰ ਉਹ ਸਲੈਂ ਗੈਸ ਨੂੰ ਵਾਹ ਲੱਗਣ ਲੱਗ ਜਾਂਦੀ ਅਤੇ ਫਿਰ ਉਹ ਜਿਹੜੀ ਮੱਚਦਾ ਗੈਸ ਅਤੇ ਉਹ ਰੋਟੀ ਨੂੰ ਸੇਕ ਨਹੀਂ ਲੱਗਣ ਦਿੰਦਾ, ਰੋਟੀ ਸੋਹਣੀ ਨਹੀਂ ਬਣਦੀ। ਤਾਂ ਖੜ੍ਹ ਕੇ ਰੋਟੀ ਮੈਥੋਂ ਬਣਦੀ ਨਹੀਂ ਹੈਗੀ, ਤੁਹਾਨੂੰ ਪਤਾ ਹੀ ਹੈ ਨਾ, ਬਹਿ ਕੇ ਰੋਟੀ ਬਣਾਉਣੀ ਪੈਂਦੀ ਹੈ। ਅਤੇ ਇਹ ਮੈਨੂੰ ਕਹਿੰਦੇ ਸੀ ਸਹਿਜ ਦੇ ਡੈਡੀ ਇੱਕ ਸਾਈਡ ਵਾਲੀ ਪੱਖੀ ਜਿਹੀ ਲਵਾ ਲਈਏ, ਮੈਂ ਆਖਿਆ ਨਹੀਂ ਯਾਰ ਛੱਡ ਪਰੇ, ਕਿਹੜਾ ਹੁਣ ਲੱਗੀ ਜਿਹੜੀ ਉਹ ਲਵਾਈ। ਇਹ ਪਹਿਲਾਂ ਜੀ ਸਟਾਰਟਿੰਗ 'ਚ ਹੀ ਸਾਡੇ ਘਰ ਪਾਇਆ ਉਹਦੇ ਲਵਾਈ ਸੀ। ਅਤੇ ਹੋਰ ਵਧੀਆ ਜੀ। ਅਤੇ ਇੱਕ ਤੁਹਾਡੇ ਵਾਸਤੇ ਸਰਪ੍ਰਾਈਜ਼ ਹੈ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਚੀਜ਼, ਵੇਟ ਕਰੋ।
ਹਾਂਜੀ, ਹੋ ਗਏ ਆਪਣੇ ਸਾਰੇ ਕੰਮ, ਵਿਹਲੇ ਹੋ ਗਏ। ਸਹਿਜ ਪੜ੍ਹੀ ਜਾਂਦਾ। ਉੱਧਰ ਬੈਠਾ ਉੱਥੇ ਏਸੀ ਵਾਲੇ ਕਮਰੇ 'ਚ ਪੜ੍ਹੀ ਜਾਂਦਾ। ਮੈਂ ਵਾਹੁਣੀ ਸੈਰ। ਹਾਂਜੀ, ਤੇ ਜਿਵੇਂ ਕਿ ਤੁਹਾਨੂੰ ਹੁਣ ਮੈਂ ਦੱਸਿਆ ਹੀ ਸੀ, ਸਰਪ੍ਰਾਈਜ਼ ਆ। ਤੇ ਆਪਾਂ ਸਕੂਟਰ ਲਿਆਂਦੀ ਚਾਰਜਿੰਗ ਵਾਲੀ। ਤੇ ਸਕੂਟਰੀ ਆਪਾਂ ਐਂ ਲਿਆਂਦੀ ਹੈ ਜੀ, ਖੇਤ ਖੂਤ ਜਾਣਾ ਹੁੰਦਾ ਕਈ ਵਾਰੀ ਉਹ ਭਾਜੀ ਉਹਨਾਂ ਨੇ, ਮੇਰੇ ਜੇਠ ਨੇ, ਤੇ ਫਿਰ ਇੱਕ ਕਈ ਵਾਰੀ ਵੀ ਸਹਿਜ ਨੂੰ ਸਕੂਲ ਸਕਾਲ ਵੀ ਛੱਡ ਕੇ ਆਉਣਾ ਹੁੰਦਾ ਹੈ ਨਾ, ਜਾਂ ਆਪਣੇ ਗੋਨਿਆਣੇ ਮੰਡੀ ਜਿਵੇਂ ਨੇੜੇ ਰਹਿ ਜਾਂਦਾ। ਤੇ ਪਹਿਲਾਂ ਮੋਟਰਸਾਈਕਲ ਹੀ ਲੈਂਦੇ ਸੀਗੇ, ਤੇ ਫਿਰ ਮੋਟਰਸਾਈਕਲ ਦਾ ਇਹ ਕਹਿੰਦੇ ਵੀ ਨਹੀਂ, ਸਹਿਜ ਡੈਡੀ ਕਹਿੰਦੇ ਮੋਟਰਸਾਈਕਲ ਤਾਂ ਆਪਣੇ ਹੈਗਾ ਹੀ ਆਂਦਾ, ਤੇ ਵੀ ਗੱਡੀ ਦੀ ਥਾਂ ਗੱਡੀ ਹੈਗੀ ਆ। ਤੇ ਫਿਰ ਤਾਂਹੀਓ ਹੁਣ ਸਕੂਟਰੀ ਲੈ ਲਈ ਜੀ। ਤੇ ਸਕੂਟਰੀ ਦਾ ਐਂ ਕਈ ਫਾਇਦੇ ਹੈਗੇ, ਜਿਵੇਂ ਨਾ ਤੇਲ ਦਾ ਖਰਚਾ ਵੀ ਬਹੁਤ ਘੱਟ ਹੁੰਦਾ। ਤੇ ਫਿਰ ਇਹ ਕੱਲ੍ਹ ਲੈ ਕੇ ਆਏ ਆ, ਆਪਾਂ ਡੱਬਵਾਲੀ ਤੋਂ ਲੈ ਕੇ ਆਏ ਸੀਗੇ। ਤੇ ਨਾਲੇ ਸਹਿਜ ਨੂੰ ਸਿਖਾ ਦਿਆਂਗੇ ਜੀ, ਤੇ ਨਿਆਣੇ ਨੂੰ ਸਿਖਾਉਣਾ ਵੀ ਚਾਹੀਦਾ ਕੋਈ ਨਾ ਕੋਈ ਵਹੀਕਲ, ਚਲੋ ਕਿਤੇ ਆਪਣੇ ਕੰਮ ਧੰਦੇ ਆ ਜਾਂਦਾ ਨਾ ਸਿਖਾਇਆ ਵਾ। ਕੱਲ੍ਹ ਲੈ ਕੇ ਆਏ ਸੀਗੇ, ਫਿਰ ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਤੇ ਚੀਜ਼ ਬਣ ਜਾਂਦੀ ਹੈ ਜੀ ਹੈ ਨਾ, ਪੈਸਾ ਆਪਾਂ ਲਾ ਦਿੰਦੇ ਹਾਂ, ਫਿਰ ਕੰਮ ਨਹੀਂ ਆਉਂਦੇ, ਪੈਸੇ ਵੇਸਟ ਹੋ ਜਾਂਦੇ ਆ। ਤੇ ਚਲੋ ਸਕੂਟਰੀ ਦਾ ਆਪਣੇ ਸਾਰੇ ਟੱਬਰ ਨੂੰ ਸੁੱਖ ਹੀ ਹੋਊਗਾ ਇਸ ਚੀਜ਼ ਦਾ। ਤੇ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਵੀਡੀਓ ਨੂੰ, ਤੇ ਸ਼ੁਰੂ ਤੋਂ ਐਂਡ ਤੱਕ ਸਾਰੇ ਬਲੌਗ ਵੇਖਿਆ ਕਰੋ। ਤੇ ਬਾਕੀ ਵਧੀਆ ਜੀ ਹੈ ਨਾ। ਦਸ ਕੁ ਵੱਜਣ ਵਾਲੇ ਹੋ ਗਏ ਆ, ਤੇ ਬਸ ਮੈਂ ਸਿਰ ਵਾਹ ਲਾਂ ਨਾਲੇ ਤਾਂ ਨਾਲੇ ਸਹਿਜ ਦਾ ਵਾਹ ਲਾਂ। ਮੈਂ ਚਲੋ ਬਲੌਗ the and ਕਰ ਦਈਏ, ਹਲੇ ਕੰਟੀਨਿਊ ਪਿਆ ਵਾ। ਤੇ ਮਿਲਦੇ ਹਾਂ ਫਿਰ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਕਮੈਂਟ ਕਰਕੇ ਦੱਸਿਓ ਜੀ ਤੁਹਾਨੂੰ ਸਾਡੀ ਸਕੂਟਰੀ ਕਿਵੇਂ ਦੀ ਲੱਗੀ। ਤੇ ਬਾਕੀ ਫਿਰ ਆਪਾਂ ਅੱਗੇ ਤੁਹਾਡੇ ਨਾਲ ਹੋਰ ਵੀਡੀਓ ਸ਼ੇਅਰ ਕਰਾਂਗੇ, ਸਹਿਜ ਨੂੰ ਸਿਖਾਵਾਂਗੇ ਵੀ ਆਪਾਂ। ਬਾਕੀ ਵਧੀਆ ਜੀ ਹੈ ਨਾ, ਕੰਮ ਕਰੀ ਜਾਂਦਾ ਸਹਿਜ। ਮੈਂ ਕਿਹਾ ਮੈਂ ਸਿਰ ਵਾਹ ਲਾਂ ਤੇ ਘਿਓ ਸਾਂਭਤਾ ਤੱਤਾ ਕਰਕੇ ਭਾਂਡੇ ਧੋਤੇ ਆ, ਤੇ ਪੋਚਾ ਤਾਂ ਤੁਹਾਨੂੰ ਦੱਸਿਆ ਮੈਂ ਲਾਇਆ ਹੀ ਨਹੀਂ ਗਾ ਹੈ ਨਾ। ਤੇ ਹੋਰ ਵਧੀਆ ਜੀ, ਠੀਕ ਠਾਕ ਆ। ਤੇ ਫਿਰ ਚਲੋ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਜੀ ਸਾਡੀਆਂ ਵੀਡੀਓ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਨਾਲੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਘੰਟੀ ਵਾਲਾ ਬਟਨ ਜ਼ਰੂਰ ਦੱਬਿਆ ਕਰੋ। ਚਲੋ ਜੀ, ਫਿਰ ਤੁਹਾਨੂੰ ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਤੇ ਆਪਣੇ ਕੋਲੇ ਆਏ ਸੀ ਥੋੜ੍ਹੇ ਜਿਹੇ ਸੂਤੀ ਸੂਟ, ਤੇ ਕੱਲ੍ਹ ਆਪਣੇ ਉਹ ਸਾਰੇ ਸੇਲ ਹੋ ਗਏ ਜੀ। ਕੁਛ ਤਾਂ ਆਪਣੇ ਇੱਥੇ ਪਿੰਡ 'ਚ ਹੀ ਕਸਟਮਰ ਲੈ ਗਏ ਆਪਣੇ ਕੋਲੋਂ, ਤੇ ਕੁਛ ਆਪਣੇ ਤੋਂ ਕਿਸੇ ਨੇ ਔਨਲਾਈਨ ਮੰਗਵਾ ਲਏ ਫੋਨ 'ਤੇ ਗੱਲ ਕਰਕੇ। ਤੇ ਇੱਕ ਸੂਟ ਰਹਿ ਗਿਆ ਸੀ, ਮੈਂ ਵੈਸੇ ਹੀ ਜਸਟ ਉਂਝ ਹੀ ਵੀਡੀਓ ਪਾਈ ਸੀਗੀ, ਲੈ ਕੇ ਆਈ ਸੀਗੀ, ਤੇ ਕੋਈ ਇੰਨਾ ਹੈ ਨਹੀਂ ਸੀਗਾ ਵੀ ਮੈਨੂੰ ਕੱਪੜੇ ਵੀ ਜ਼ਿਆਦਾ ਵੀ ਆਰਡਰ ਆਉਣਗੇ ਜਾਂ ਕੋਈ ਇੱਦਾਂ ਦੀ ਗੱਲ ਹੋਊਗੀ। ਅਤੇ ਜਿੰਨੇ ਕੁ ਸੂਟ ਆਏ ਸੀ, ਉਹਨਾਂ 'ਚ ਇੱਕ ਸੂਟ ਰਹਿ ਗਿਆ ਅਤੇ ਉਹ ਮੈਨੂੰ ਐਂ ਲੱਗਦਾ ਵੀ ਚੱਲ ਮੈਂ ਸਿਲਾਈ ਕਰਾਇਆ, ਤਾਂ ਹੁਣ ਵੀ ਨਹੀਂ ਮੈਨੂੰ ਉਹਦਾ ਰੰਗ ਵੀ ਜਚਿਆ ਤਾਂ ਮੈਂ ਸਿਲਾਈ ਕਰਾ ਲੂੰਗੀ, ਨਹੀਂ ਆਪਣੇ ਉਹ ਸਾਰੇ ਨਿਕਲ ਗਏ ਜੀ। ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਕੱਪੜਿਆਂ ਦਾ ਕੰਮ ਵੀ ਚੱਲ ਰਿਹਾ ਜੀ, ਹੈ ਨਾ। ਵਧੀਆ ਹੀ ਚਾਹੀਦਾ ਜੀ। ਚਲੋ ਜਿੰਨੇ ਕੁ ਦੀ ਆਪਾਂ ਆਸ ਰੱਖਦੇ ਹਾਂ, ਪਰਮਾਤਮਾ ਓਨਾ ਕੁ ਸਾਥ ਦਿੰਦਾ। ਚਲੋ ਜੀ, ਫਿਰ ਕਰਦੇ ਹਾਂ ਬਲੌਗ the and, ਅਤੇ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅਤੇ ਜੇ ਕਿਸੇ ਮੇਰੀ ਭੈਣ ਨੇ ਕੱਪੜੇ ਮੰਗਵਾਉਣੇ ਹੁੰਦੇ, ਵੀਡੀਓ 'ਚ ਵੇਖ ਕੇ ਆਪਣੇ ਨਾਲ WhatsApp 'ਤੇ ਗੱਲ ਕਰਕੇ ਤੁਸੀਂ ਮੰਗਵਾ ਸਕਦੇ ਹੋ, ਹੈ ਨਾ। ਕਿਉਂਕਿ ਜੀ ਆਪਣਾ ਕੰਮ ਬਹੁਤ ਪੁਰਾਣਾ ਹੀ ਹੈ ਜੀ ਕੱਪੜੇ ਦਾ, ਅਸੀਂ ਸੱਤ ਸਾਲ ਹੋ ਗਏ ਆਪਾਂ ਨੂੰ ਕੰਮ ਕਰਦਿਆਂ ਨੂੰ, ਅਤੇ ਕੋਈ ਐਂ ਉਲਾਂਭੇ ਵਾਲੀ ਗੱਲ ਨਹੀਂ ਹੈਗੀ ਆ। ਜਿਸ ਤਰ੍ਹਾਂ ਦਾ ਤੁਸੀਂ ਕਹੋਗੇ, ਜਿਹੜੇ ਕੱਪੜੇ 'ਤੇ ਕਹੋਗੇ, ਜਿਹੜਾ ਵਰਕ ਆਪਾਂ ਉਹੀ ਕਰਵਾ ਕੇ ਦੇ ਦਿਆਂਗੇ, ਹੈ ਨਾ ਜੀ। ਚਲੋ ਠੀਕ ਹੈ ਜੀ, ਫਿਰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਇਹਦੀ ਭੈਣ ਨੂੰ ਸਪੋਰਟ ਕਰਿਆ ਕਰੋ। ਛੋਟੀ ਜਿਹੀ ਕੋਸ਼ਿਸ਼ ਨੂੰ ਤੁਸੀਂ ਆਸਰਾ ਦਿਓਗੇ, ਸਹਾਰਾ ਦਿਓਗੇ, ਤਾਂ ਆਪਾਂ ਛੋਟੀ ਜਿਹੀ ਕੋਸ਼ਿਸ਼ ਨੂੰ ਵੱਡੀ ਕਰ ਸਕਦੇ ਹਾਂ, ਹੈ ਨਾ ਜੀ। ਆਪਾਂ ਤੁਹਾਡੇ ਹੌਸਲੇ ਨੇ ਤੋਂ ਹੀ ਆਏ ਹਾਂ ਅਤੇ ਅਗਾਂਹ ਵੀ ਤੁਹਾਡੇ ਹੌਸਲੇ ਦੀ ਲੋੜ ਹੈ ਜੀ ਆਪਾਂ ਨੂੰ। ਪਲੀਜ਼ ਆਪਦੀ ਭੈਣ ਨੂੰ ਸਪੋਰਟ ਕਰਿਆ ਕਰੋ। ਚਲੋ ਠੀਕ ਹੈ ਜੀ। ਅੱਜ ਮੇਰੀ ਬਾਂਹ ਬਹੁਤ ਦਰਦ ਕਰੀ ਜਾਂਦੀ ਹੈ, ਪਤਾ ਨਹੀਂ ਕੀ ਹੋ ਗਿਆ, ਖੋ ਖਾਰਸ਼ ਵੀ ਬਹੁਤ ਜ਼ਿਆਦਾ ਹੋ ਰਹੀ ਹੈ। ਅਤੇ ਇੱਥੇ ਖੁਰਕ ਖੁਰਕ ਕੇ ਨਾ ਮੈਂ ਸਾਰੇ ਆ ਸਿਆਏ ਲੀਹਾਂ ਪੈ ਗਈਆਂ। ਅਤੇ ਹੁਣ ਸਵੇਰੇ ਤੇ ਲੋਸ਼ਨ ਲਾਇਆ ਸੀਗਾ, ਪਤਾ ਨਹੀਂ ਕੀ ਗੱਲ ਬਣੀ ਹੈ, ਮੈਂ ਤਾਂ ਕਰਤੀ ਬਾਂਹ ਵੇਹਨੀ ਆ, ਮੈਂ ਕੁਛ ਮਲਦੀ ਮੁਲਦੀ ਇਹਦੇ 'ਤੇ। ਭੈਣੇ ਕੱਲ੍ਹ ਪੋਚਾ ਪੋਚਾ ਦੋ ਤਿੰਨ ਵਾਰੀ ਬੈਠ ਕੇ ਉੱਠ ਕੇ ਲਾ ਕੇ ਸਾਰੇ ਵਾਈਪਰ ਨਾਲ ਸਾਰੇ ਲਾਇਆ, ਉਹਦੇ ਨਾਲ ਕੁਛ ਹੋ ਗਿਆ। ਫਿਰ ਇੱਕ ਤੁਹਾਨੂੰ ਪਤਾ ਹੀ ਹੈ ਨਾ ਜੀ, ਕੰਮ ਤਾਂ ਕਰਨਾ ਹੀ ਪੈਂਦਾ ਅਤੇ ਕੰਡੀਸ਼ਨ ਆਪਦੀ ਵੀ ਕਿਤੇ ਫਿਰ ਹੁਣ ਆਪਾਂ ਕੰਮ ਜ਼ੋਰ ਨਾਲ ਕਰਦੇ ਹਾਂ ਅਤੇ ਉਮਰ ਦੇ ਹਿਸਾਬ ਨਾਲ ਸਰੀਰ ਦੱਬਣ ਲੱਗ ਜਾਂਦਾ। ਇੱਕ ਆਪਦੇ ਹੁਣ ਬਜ਼ੁਰਗ ਤਾਂ ਸਰੀਰ ਹੈ ਜੀ, ਹੈ ਨਾ, ਫਿਰ ਡੰਗ ਲਾਉਣਾ ਪੈਂਦਾ। ਕੰਮ ਕੁੰਮ ਵਾਲੀ ਮੈਂ ਘੱਟ ਹੀ ਸੱਦਦੀ ਹੁੰਦੀ ਹਾਂ, ਮੈਨੂੰ ਪਸੰਦ ਨਹੀਂ ਆਉਂਦਾ ਜੀ ਕਿਸੇ ਦਾ ਕੰਮ ਕੀਤਾ। ਆਪਦਾ ਕੰਮ ਕਰਕੇ ਮੈਂ ਆਪ ਹੀ ਖੁਸ਼ ਹਾਂ। ਚਲੋ ਵਧੀਆ ਜੀ, ਚਲੋ ਮਿਲਦੇ ਫਿਰ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ, ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਕਮੈਂਟ ਕਰਕੇ ਦੱਸਿਓ ਬਾਕੀ ਗੱਲਾਂ ਬਾਤਾਂ, ਗਲਤ ਸਹੀ ਤੁਸੀਂ ਫੈਸਲਾ ਕਰੋਗੇ, ਆਪਾਂ ਨੂੰ ਤਾਂ ਕੁਛ ਨਹੀਂ ਪਤਾ ਜੀ। ਚਲੋ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਵੇਖਿਆ ਕਰੋ ਜੀ ਵੀਡੀਓ, ਘੰਟੀ ਵਾਲਾ ਬਟਨ ਪ੍ਰੈਸ ਕਰ ਦਿਆ ਕਰੋ। ਓਕੇ ਜੀ, ਬਾਏ ਬਾਏ।